ਵੀਰੇ ਕੀ ਕਰ ਰਹੇ ਹੋ ਯਾਰ?
ਦਰਖਤ ਵੱਢਦੇ ਆ ਯਾਰ।
ਦਰਖਤ ਬਾਈ ਜੀ ਯਾਰ, ਦਰਖਤ ਤਾਂ ਯਾਰ ਗਲਤ ਵੱਢੀ ਜਾਂਦੇ ਹੋ ਬਾਈ ਤੁਸੀਂ ਯਾਰ ਇਹ।
ਕਿਉਂ, ਕੀ ਹੋ ਗਿਆ?
ਬਾਈ ਤੁਹਾਨੂੰ ਪਤਾ ਯਾਰ ਮੌਸਮ ਕਿੰਨਾ ਚੇਂਜ ਹੋ ਰਿਹਾ ਦਰਖਤਾਂ ਦੀ ਕਟਾਈ ਨਾਲ, ਠੀਕ ਹੈ। ਇਹ ਚੀਜ਼ਾਂ ਤੁਸੀਂ ਬਾਈ ਜੀ ਬਹੁਤ ਗਲਤ ਕਰੀ ਜਾਂਦੇ ਹੋ ਯਾਰ, ਠੀਕ ਹੈ। ਤੁਹਾਨੂੰ ਕੀ ਇਹਦਾ ਡਿੱਕਾ ਕੀ ਲੱਗ ਰਿਹਾ ਬਾਈ, ਕੱਟ ਰਹੇ ਹੋ ਉਹਨੂੰ ਤੁਸੀਂ?
ਡਿੱਕਾ ਬਈ ਪਹੀ ਕੱਢਣੀ ਹੈ ਯਾਰ ਸਿੱਧੀ,
ਬਾਈ ਬਾਈ ਜੀ ਤੁਹਾਡੇ ਕੋਲ ਉਹ ਜਗ੍ਹਾ ਪਈ ਹੈ ਉੱਧਰ ਬਹੁਤ ਜ਼ਿਆਦਾ, ਠੀਕ ਹੈ। ਇਹਨੂੰ ਕੱਟ ਰਹੇ ਹੋ, ਵਧੀਆ ਐਡਾ ਸੋਹਣਾ ਦਰਖਤ ਐਡਾ ਲੰਮਾ ਗਿਆ ਹੋਇਆ, ਤੁਸੀਂ ਇਹਨੂੰ ਕੱਟੀ ਜਾਂਦੇ ਹੋ ਬਾਈ, ਠੀਕ ਹੈ।
ਨਾਲੇ ਬਾਲਣ ਬੂਲਣ ਬਣ ਜੂਗਾ,
ਦਰਖਤ ਤਾਂ ਲਾਉ ਲਾਉਂਦੇ ਨੇ ਲੋਕ ਬਾਈ ਯਾਰ, ਦਰਖਤ ਜਿੰਨੇ ਹੋ ਸਕਦੇ ਲੋਕ ਮੈਸੇਜ ਦਿੰਦੇ ਅੱਗੋਂ ਅੱਗੇ ਵੀ ਭਾਈ ਦਰਖਤ ਲਾਓ, ਤੇ ਤੁਸੀਂ ਬਾਈ ਵਧੀਆ ਚੰਗੇ ਭਲੇ ਦਰਖਤ ਨੂੰ ਕੱਟੀ ਜਾਂਦੇ ਹੋ ਯਾਰ।
ਨਾਲੇ ਬਾਲਣ ਮੁੱਕ।
ਇੰਨਾ ਤਾਂ ਕੋਈ ਮੈਨੂੰ ਤਾਂ ਨਹੀਂ ਲੱਗਦਾ ਵੀ ਤੁਹਾਨੂੰ ਇਹ ਡਿੱਕਾ ਦੇਈ ਜਾਂਦਾ।
ਉਹ ਤਾਂ ਤੇਰੀਆਂ ਗੱਲਾਂ ਸਹੀ ਹੈ ਬਈ, ਸਮਝਦੇ ਆ ਪਰ
ਹੁਣ ਤੁਸੀਂ ਐਂ ਦੇਖੋ ਵੀਰੇ, ਆਪਾਂ ਦਰਖਤਾਂ ਦੀ ਕਟਾਈ ਕ- ਵਧਾ ਰੱਖੀ ਹੈ ਲੋਕਾਂ ਨੇ, ਠੀਕ ਹੈ। ਹਰੇਕ ਬੰਦਾ ਰੀਸੋ ਰੀਸ ਕੱਟੀ ਜਾਂਦਾ ਹੈ, ਠੀਕ ਹੈ।
ਉਹ ਤਾਂ ਹਾਂ
ਥੋੜ੍ਹੇ ਬਹੁਤ ਬਾਲਣ ਦੀ ਖਾਤਰ, ਠੀਕ ਹੈ, ਕੁਛ ਚਾਰ ਰੁਪਈਏ ਆ ਜਾਂਦੇ ਹੋਣਗੇ, ਠੀਕ ਹੈ। ਇਹ ਚੀਜ਼ਾਂ ਨਾਲ ਆਪਾਂ ਨੂੰ ਨੁਕਸਾਨ ਕਿੰਨੇ ਹੋ ਰਿਹਾ ਲੇਕਿਨ ਇਹਦੀ ਕਟਾਈ ਨਾਲ, ਠੀਕ ਹੈ। ਆਉਣ ਵਾਲਾ ਟਾਈਮ ਮੌਸਮ ਕਿੰਨਾ ਚੇਂਜ ਹੋਈ ਜਾਂਦਾ, ਪ੍ਰਦੂਸ਼ਣ ਵਧੀ ਜਾਂਦਾ, ਠੀਕ ਹੈ। ਅਤੇ ਇਹ ਸਿਰਫ ਕਿਹਦੀ ਵਜ੍ਹਾ ਕਰਕੇ? ਦਰਖਤਾਂ ਦੀ ਕਟਾਈ ਦੀ ਕਰਕੇ, ਠੀਕ ਹੈ। ਜੇ ਤੁਸੀਂ ਦਰਖਤਾਂ ਦੀ ਕਟਾਈ ਕਰੋਗੇ, ਠੀਕ ਹੈ, ਤਾਂ ਆਪਾਂ ਨੂੰ ਕਿਤੇ ਬੈਠਣ ਨੂੰ ਜਗ੍ਹਾ ਤੱਕ ਵੀ ਨਹੀਂ ਮਿਲਣੀ ਖੇਤਾਂ ਦੇ ਵਿੱਚ, ਠੀਕ ਹੈ। ਅੱਜ ਆਪਾਂ ਨੂੰ ਇਹ ਲੱਗਦਾ ਵੀ ਯਾਰ ਥੋੜ੍ਹੀ ਜਿਹੀ ਜਗ੍ਹਾ ਨਿਕਲ ਜੂਗੀ, ਠੀਕ ਹੈ, ਥੋੜ੍ਹਾ ਜਿਹਾ ਇਹ ਹੋ ਜੂਗਾ, ਅਤੇ ਪਰ ਇਹ ਚੀਜ਼ਾਂ ਆਪਾਂ ਨੂੰ ਨੁਕਸਾਨ ਬਹੁਤ ਜ਼ਿਆਦਾ ਦੇਣਗੀਆਂ ਬਾਈ, ਠੀਕ ਹੈ। ਆਪਣੇ ਬੱਚਿਆਂ ਨੇ ਕਿੱਥੋਂ ਇਹ ਚੀਜ਼ਾਂ ਨੂੰ ਮੰਨਣਗੇ, ਕਿੱਥੋਂ ਇਹ ਇੰਨੇ ਸੋਹਣੇ ਦਰਖਤਾਂ ਦੀ ਛਾਵਾਂ ਮਾਣਨਗੇ ਉਹ, ਠੀਕ ਹੈ। ਅੱਜ ਤੁਸੀਂ ਕੱਟੀ ਜਾਂਦੇ ਹੋ, ਥੋੜ੍ਹੇ ਬਹੁਤ ਚਾਰ ਰੁਪਈਏ ਬਣ ਜਾਣਗੇ ਤੁਹਾਨੂੰ, ਥੋੜ੍ਹੀ ਬਹੁਤ ਜਗ੍ਹਾ ਨਿਕਲ ਆਊਗੀ, ਕਿੰਨਾ ਕੁ ਟਾਈਮ ਰਹੂਗੀ ਉਹ, ਪਰ ਇਹ ਚੀਜ਼ਾਂ ਨੇ ਆਪਾਂ ਨੂੰ ਸਾਲੋਂ ਸਾਲ ਤੱਕ ਛਾਵਾਂ ਦੇਣੀਆਂ ਨੇ, ਠੀਕ ਹੈ।
ਸਹੀ ਗੱਲ ਆ ਬਈ, ਐਂ ਗੱਲਾਂ ਤਾਂ ਤੇਰੀਆਂ ਸਹੀ ਆ ਬਈ,
ਹਾਂ, ਪਰ ਐਂ ਆ ਨਾ ਮੌਸਮ ਤੁਸੀਂ ਐਂ ਦੇਖੋ ਵੀ ਪ੍ਰਦੂਸ਼ਣ ਵਧੀ ਜਾਂਦਾ ਹੈ। ਪ੍ਰਦੂਸ਼ਣ ਕਿਹੜੀ ਚੀਜ਼ ਨਾਲ ਵਧੀ ਜਾਂਦਾ? ਦਰਖਤਾਂ ਦੀ ਕਟਾਈ ਨਾਲ ਵਧੀ ਜਾਂਦਾ। ਟਰੈਫਿਕ ਤਾਂ ਚਲੋ ਜਿਹੜੀ ਚੱਲ ਰਹੀ ਹੈ ਚੱਲ ਹੀ ਰਹੀ ਹੈ, ਪਰ ਇਹਨਾਂ ਦੀ ਵ- ਕਟਾਈ ਕਰਕੇ ਵੀ ਆਪਣਾ ਮੌਸਮ ਦੇ ਵਿੱਚ ਕਿੰਨਾ ਬਦਲਾਅ ਆਈ ਜਾਂਦਾ, ਠੀਕ ਆ।
ਸਹੀ ਗੱਲ ਆ ਬਈ,
ਆਪਣਾ ਹਰ ਇੱਕ ਫਸਲ ਦੀ ਕਟਾਈ ਬਿਜਾਈ ਉਹ ਸਭ ਮੌਸਮ ਦੇ ਹਿਸਾਬ ਨਾਲ ਅੱਗੇ ਪਿੱਛੇ ਹੋ ਗਈਆਂ, ਠੀਕ ਹੈ। ਕਿਹੜੀਆਂ ਵਜ੍ਹਾ ਨਾਲ ਹੋਇਆ ਇਹ? ਦਰਖਤਾਂ ਦੀ ਕਟਾਈ ਨਾਲ ਹੋਇਆ। ਇਸੇ ਕਰਕੇ ਵੀਰ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਠੀਕ ਹੈ। ਚੀਜ਼ ਤੁਹਾਨੂੰ ਬਾਕੀ ਚਲੋ ਡਿੱਕਾ ਲਾ ਰਹੀ ਆ, ਮੰਨਦੇ ਆਂਗੇ, ਕੁਛ ਹੁੰਦਾ ਯਾਰ ਆਪਾਂ ਨੂੰ ਦਰਖਤ ਜਮਾਂ ਬਿਲਕੁਲ ਆਪਣੇ ਰਸਤੇ 'ਚ ਆਉਂਦੇ, ਆਪਾਂ ਨੂੰ ਕੱਟਣੀ ਮਜਬੂਰੀ ਬਣ ਜਾਂਦੀ ਹੈ, ਪਰ ਉਹਦੀ ਵਜ੍ਹਾ 'ਤੇ ਆਪਾਂ ਨੂੰ ਦੋ ਚਾਰ ਅੱਗੇ ਦਰਖਤ ਲਾਉਣੇ ਚਾਹੀਦੇ ਨੇ, ਠੀਕ ਹੈ।
ਸਹੀ ਗੱਲ ਆ ਬਾਈ।
ਮੇਰੇ ਇਹ ਚੀਜ਼ ਨੂੰ ਵੀਰੇ ਮੈਂ ਤੁਹਾਨੂੰ ਸਮਝੋ, ਠੀਕ ਹੈ।
ਠੀਕ ਆ ਬਈ, ਨਹੀਂ ਕੱਟਦੇ।
ਓਕੇ ਦੋਸਤੋ, ਮੇਰਾ ਸਿਰਫ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਵੀ ਆਪਾਂ ਜਿਹੜੇ ਦਰਖਤਾਂ ਦੀ ਕਟਾਈ ਚੱਲ ਰਹੀ ਆਪਣੀ, ਠੀਕ ਹੈ, ਉਹ ਚੀਜ਼ ਨੂੰ ਬੰਦ ਕਰੋ, ਸਗੋਂ ਦਰਖਤ ਲਾਓ, ਵੱਧ ਤੋਂ ਵੱਧ ਲਾਓ, ਜਿੰਨੇ ਲਾਈ ਜਾਂਦੇ ਉਨੇ ਲਾਓ ਬਾਈ ਜੀ, ਠੀਕ ਹੈ।
ਮੌਸਮ ਦਾ ਬਹੁਤ ਫਰਕ ਪੈ ਰਿਹਾ ਬਈ, ਆਪਾਂ ਨੂੰ ਪਤਾ ਹੀ ਲੱਗ ਰਿਹਾ ਨਾ।
ਮੌਸਮ ਚੇਂਜ ਹੋਈ ਜਾਂਦਾ, ਟਰੈਫਿਕ ਦੇ ਕਾਰਨ ਪ੍ਰਦੂਸ਼ਣ ਵਧੀ ਜਾਂਦਾ ਹੈ, ਠੀਕ ਹੈ। ਅਤੇ ਆਪਾਂ ਨੂੰ ਸਾਹ ਲੈਣ ਦੇ ਵਿੱਚ ਵੀ ਅੱਗੇ ਦਿੱਕਤਾਂ ਆਉਣਗੀਆਂ, ਠੀਕ ਹੈ। ਮੰਨ ਕੇ ਚੱਲੋ ਆਪਾਂ ਖੇਤਾਂ ਦੇ ਵਿੱਚ ਰਹਿੰਦੇ ਹਾਂ, ਠੀਕ ਹੈ, ਆਪਾਂ ਨੂੰ ਸਾਹ ਵੀ ਨਹੀਂ ਕਿਤੇ ਮਿਲਣੀ ਬੈਠਣ ਨੂੰ। ਮੇਰੀ ਇੰਨੀ ਕੁ ਵੀਡੀਓ ਸਿਰਫ ਦਰਖਤਾਂ ਨੂੰ ਅੱਗੇ ਆਪਾਂ ਜਿੰਨਾ ਹੋ ਸਕੇ ਵਾਧਾ ਕਰੀਏ ਲਾਉਣ ਦੇ ਵਿੱਚ, ਅਤੇ ਮੇਰੀ ਚੀਜ਼ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ ਵੀਰੇ।